ਇੱਕ ਡੈਂਟਿਸਟ ਸੀ ਮਹਿਲਾ, ਉਹਨੇ ਆਪਣੀ 4 ਸਾਲ ਦੀ ਬੱਚੀ ਨੂੰ ਹੀ 14 ਮੰਜ਼ਿਲਾ ਇਮਾਰਤ ਤੋਂ ਥੱਲੇ ਸੁੱਟਤਾ, ਮਾਰਤਾ।
ਹੂੰ। ਬਿਲਕੁਲ।
ਇੱਕ ਹੋਰ ਮਹਿਲਾ ਸੀ, ਉਹਨੇ ਆਪਣੇ ਬੱਚੇ ਨੂੰ ਬਾਥ ਟੱਬ ਹੁੰਦਾ ਜਿਹੜਾ, ਉਹ 'ਚ ਡੁਬੋ ਕੇ ਹੀ ਮਾਰਤਾ। ਠੀਕ ਹੈ, ਤੇ ਇਸੇ ਤਰੀਕੇ ਦੇ ਨਾਲ ਇਹ ਸੂਚਨਾ ਸੇਠ ਵਾਲਾ ਮਾਮਲਾ ਸੀ।
ਹੂੰ, ਬਿਲਕੁਲ।
ਹੁਣ ਸਮਝਾਉਨੇ ਆ ਪੂਰੀ ਸਟੋਰੀ ਕਿੱਥੇ ਆ।
ਜੀ।
ਦਰਅਸਲ ਸੂਚਨਾ ਸੇਠ ਦਾ 4 ਸਾਲ ਵਾਲਾ ਬੱਚਾ ਸੀਗਾ, ਇਹਦਾ ਇਹਦੇ ਹਸਬੰਡ ਦੇ ਨਾਲ ਤਲਾਕ ਹੋਇਆ ਹੋਇਆ ਸੀ।
ਹੂੰ।
ਤੇ ਸੂਚਨਾ ਸੇਠ ਹੈ, ਇਹ ਕਰਨਾਟਕ ਤੋਂ ਗੋਆ ਆਉਂਦੀ ਹੈ ਤੇ ਪਹਿਲਾਂ ਗੋਆ ਦਾ ਇੱਕ ਹੋਟਲ ਬੁੱਕ ਕਰਾਉਂਦੀ ਹੈ 6 ਜਨਵਰੀ ਤੋਂ ਲੈ ਕੇ 10 ਜਨਵਰੀ ਤੱਕ। ਤੇ ਇਹ ਫਿਰ ਦੱਸਦੇ ਨੇ ਕਿ 7 ਤਰੀਕ ਨੂੰ ਹੈ ਜਿਹੜੀ ਕਿ ਇਹ ਅਚਾਨਕ ਹੀ ਉੱਥੋਂ ਚੈੱਕ ਆਊਟ ਕਰ ਲੈਂਦੀ ਆ ਰਾਤ ਦੇ ਵੇਲੇ।
ਹੂੰ।
ਹੁਣ ਜਾਣਾ ਵੀ ਜਲਦੀ ਹੈ, ਜਲਦੀ ਤਾਂ ਤੁਹਾਨੂੰ ਜਹਾਜ਼ ਹੀ ਪਹੁੰਚਾਊਗਾ, ਪਰ ਕਹਿੰਦੀ ਜਾਣਾ ਵੀ ਟੈਕਸੀ 'ਚ ਹੈ।
ਬਿਲਕੁਲ। ਹੂੰ।
ਅੱਛਾ, ਜਹਾਜ਼ 'ਚ ਘੱਟ ਪੈਸੇ ਲੱਗਦੇ ਸੀ ਤੇ ਇਹ ਬੁੱਕ ਕਰਾਉਂਦੀ ਹੈ ਟੈਕਸੀ ਗੋਆ ਤੋਂ ਬੈਂਗਲੁਰੂ ਤੱਕ 30,000 ਰੁਪਏ 'ਚ ਟੈਕਸੀ ਬੁੱਕ ਕਰਾ ਲੈਂਦੀ ਹੈ। ਇਹਦਾ ਪਲਾਨ ਸੀ, ਇਹ ਨਿਕਲਦੀ ਹੈ ਤੇ ਨਾਲ ਇੱਕ ਸੂਟਕੇਸ ਲੈਂਦੀ ਹੈ।
ਜੀ।
ਜਦੋਂ ਇਹਨੇ ਚੈੱਕ ਇਨ ਕੀਤਾ ਸੀਗਾ ਹੋਟਲ 'ਚ ਤਾਂ ਬੱਚਾ ਇਹਦੇ ਨਾਲ ਦਿਖਦਾ ਸੀ, ਤੇ ਜਦੋਂ ਬਾਹਰ ਆਈ ਤਾਂ ਬੱਚਾ ਨਹੀਂ ਹੈ।
ਹੂੰ।
ਤੇ ਇਹ ਉੱਥੋਂ ਜਾਂਦੀ ਹੈ, ਟੈਕਸੀ ਵਾਲਾ ਹੁੰਦਾ, ਬੱਚੇ ਦੀ ਲਾਸ਼ ਨੂੰ ਸੂਟਕੇਸ 'ਚ ਰੱਖਦੀ ਹੈ, ਕਿਉਂਕਿ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਐਰੋਪਲੇਨ ਤੇ ਕਿਉਂ ਨਹੀਂ ਗਈ, ਕਿ ਉੱਥੇ ਚੈਕਿੰਗ ਹੋਊਗੀ, ਹੈ ਨਾ, ਤੇ ਟੈਕਸੀ 'ਚ ਕਿਸੇ ਨੇ ਚੈੱਕ ਨਹੀਂ ਕਰਨਾ।
ਹੂੰ। ਬਿਲਕੁਲ। ਹੂੰ। ਜੀ।
ਸੂਟਕੇਸ 'ਚ ਬੱਚੇ ਦੀ ਲਾਸ਼ ਪਾ ਕੇ ਉਹ ਲੈ ਕੇ ਚਲੀ ਗਈ, ਰਸਤੇ 'ਚ ਚਲੀ ਗਈ। ਪਿੱਛੋਂ ਕੀ ਹੁੰਦਾ, ਜਿਹੜਾ ਹੋਟਲ ਸਟਾਫ ਆ ਉਹ ਇਹ ਵੀ ਦੱਸਦੇ ਨੇ ਹੁਣ ਪੁਲਿਸ ਨੂੰ ਕਿ ਮੈਡਮ ਨੇ ਨਾ 2 ਕਫ ਸਿਰਪ ਮੰਗਾਏ ਸੀ, ਖੰਘ ਵਾਲੀ ਦਵਾਈ ਜਿਹੜੀ ਹੁੰਦੀ ਆ, ਕਿ ਉਹ 2 ਸ਼ੀਸ਼ੀਆਂ ਮੰਗਾਈਆਂ ਸੀ।
ਹੂੰ।
ਤੇ ਹੁਣ ਪੁਲਿਸ ਨੂੰ ਇਹ ਲੱਗ ਰਿਹਾ ਕਿ ਉਹਨੇ ਆਪਣੇ ਬੱਚੇ ਨੂੰ ਨਾ ਦਿੱਤੀਆਂ ਹੋਣੀਆਂ ਪਹਿਲਾਂ, ਕਿ ਬੱਚਾ ਬੇਸੁੱਧ ਹੋ ਜਾਂਦਾ ਕਿਉਂਕਿ ਜਦੋਂ ਜ਼ਿਆਦਾ ਕਫ ਸਿਰਪ ਦੇ ਦਿੰਦੇ ਆ।
ਜੀ।
ਤੇ ਇਹ ਹੋ ਕਿਉਂ ਰਹੀਆਂ ਨੇ? ਦਰਅਸਲ ਇਹ ਨਾ ਇੱਕ ਮਾਨਸਿਕ ਬਿਮਾਰੀ ਆ ਰਾਜਦੀਪ,
ਜੀ।
ਇਹਨੂੰ ਫਿਲੀਸਾਈਡ ਫਿਨੋਮੀਨਾ ਕਹਿੰਦੇ ਨੇ।
ਹੂੰ।
ਤੇ ਇਹਦੇ 'ਚ ਇਹ ਹੁੰਦਾ ਹੈ ਕਿ ਜਦੋਂ ਜਿਹੜਾ ਆਪਣਾ ਮਾਂ-ਬਾਪ ਹੈ ਜਾਂ ਸਗਾ ਹੈ ਜਾਂ ਕੋਈ ਮਤਰੇਆ, ਉਹ ਜਦੋਂ ਆਪਣੇ, ਇਹਦੇ 'ਚ ਕਈ ਕਾਰਨ ਨੇ, ਜਿਹ 'ਚ ਸਭ ਤੋਂ ਵੱਡਾ ਕਾਰਨ ਇੱਕ ਇਹ ਆ ਕਿ ਜਦੋਂ ਮਾਤਾ ਜਾਂ ਪਿਤਾ ਦੇ ਵਿੱਚੋਂ ਕੋਈ ਇੱਕ ਦੇ ਨਾਲ ਬੁਰਾ ਹੋਵੇ ਦੁਨੀਆ ਤੇ, ਤੇ ਉਹਨੂੰ ਸਾਰੀ ਦੁਨੀਆ ਬਹੁਤ ਬੁਰੀ ਲੱਗੇ ਵੀ ਇਹ ਦੁਨੀਆ ਤਾਂ ਰਹਿਣ ਦੇ ਕਾਬਿਲ ਹੈ ਨਹੀਂ।
ਹੂੰ। ਜੀ।
ਪੁਲਿਸ ਜੇ ਮੰਨ ਕੇ ਚੱਲ ਰਹੀ ਹੈ ਵੀ ਜੇ ਇਹਨੇ ਆਪਣੇ ਬੱਚੇ ਦਾ ਕਤਲ ਕਰਨਾ ਸੀ ਤੇ ਫਿਰ ਸੁਸਾਈਡ ਕਰਨਾ ਸੀ, ਤੇ ਫਿਰ ਇਹਨੂੰ ਬੰਗਲੌਰ ਤੋਂ ਗੋਆ ਆਉਣ ਦੀ ਕੀ ਲੋੜ ਸੀ, ਇੰਨਾ ਹੋਟਲ ਦਾ ਤਾਮ-ਝਾਮ ਕਰਨ ਦੀ ਕੀ ਲੋੜ ਸੀ, ਜੇ ਉਹਨੇ ਆਪ ਖੁਦ ਵੀ ਮਰਨਾ ਸੀ।
ਹੂੰ। ਜੀ। ਹੂੰ।
ਅਸਲ ਦੇ ਵਿੱਚ ਇਹ ਗੱਲ ਹੈ ਕਿ ਉਹਨੇ ਖੁਦ ਜੀਣਾ ਸੀ। ਜਿੱਥੋਂ ਤੱਕ ਮੇਰੀ ਇਹ ਜੋ ਆਪਾਂ ਹਿਸਾਬ ਕਿਤਾਬ ਲਾਇਆ ਵੀ ਉਹਨੇ ਜਿਉਣਾ ਸੀ।
ਹੂੰ। On air podcast ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ।
ਅਕਸਰ ਅਸੀਂ ਕੁਝ ਅਜਿਹੇ ਸਮਾਜ ਦੇ ਵਿੱਚ ਘਟਨਾਵਾਂ ਦੇਖਦੇ ਹਾਂ ਜਾਂ ਸੁਣਦੇ ਹਾਂ, ਜਿਨ੍ਹਾਂ ਨੂੰ ਸੁਣ ਕੇ ਜਾਂ ਦੇਖ ਕੇ ਸਾਡੀ ਰੂਹ ਕੰਬ ਉੱਠਦੀ ਆ। ਇੱਕ ਹੋਰ ਘਟਨਾ ਗੋਆ ਦੇ ਵਿੱਚ ਵਾਪਰਦੀ ਆ, ਜਿਸ ਨੇ ਪੂਰੇ ਭਾਰਤ ਵਾਸੀਆਂ ਦੀ ਜਿਹੜੀ ਰੂਹ ਕੰਬਾ ਕੇ ਰੱਖ ਦਿੱਤੀ। ਦਰਅਸਲ ਇੱਕ ਮਾਂ ਦੇ ਵੱਲੋਂ ਆਪਣੇ ਹੀ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸੂਚਨਾ ਸੇਠ ਦਾ ਮਾਮਲਾ ਹੈਗਾ, ਪੂਰਾ ਮਾਮਲਾ ਸਮਝਾਂਗੇ। ਹਾਲਾਂਕਿ ਖਬਰ ਸਭ ਤੱਕ ਪਹੁੰਚ ਗਈ, ਪਰ ਇਹ ਨਹੀਂ ਹਲੇ ਬਹੁਤ ਲੋਕਾਂ ਨੂੰ ਪਤਾ ਕਿ ਉਸਨੇ ਅਜਿਹਾ ਕਦਮ ਕਿਉਂ ਚੁੱਕਿਆ, ਕਿਹੜੀ ਮਜਬੂਰੀ ਬਣ ਗਈ ਕਿ ਉਸ ਨੂੰ ਆਪਣੇ ਹੀ ਪੁੱਤ ਦਾ ਕਤਲ ਕਰਨਾ ਪਿਆ। ਮੇਰੇ ਨਾਲ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਖਬਰਾਂ ਬਹੁਤ ਸੁਣੀਆਂ ਨੇ ਕਿ ਮਾਂ ਨੇ ਪੁੱਤ ਮਾਰਤਾ ਜੀ, ਆਪਾਂ ਸੁਣਦੇ ਸੀ ਵੀ ਉਹ ਤਾਂ ਫਿਜ਼ੀਕਲੀ ਤੌਰ ਦੇ ਉੱਤੇ ਠੀਕ ਨਹੀਂ ਸੀਗੀ, ਪਰ ਆ ਸੂਚਨਾ ਜਿਹੜਾ ਸੇਠ ਵਾਲਾ ਮਾਮਲਾ ਹੈਗਾ ਗੋਆ ਦਾ, ਇਹ ਕਹਿੰਦੇ ਕੁਝ ਹੋਰ ਹੀ ਆ। ਕੀ ਮਾਮਲਾ ਦਰਸ਼ਕਾਂ ਨੂੰ ਉਹ ਦੱਸ ਦਿਓ, ਕਿਉਂਕਿ ਖਬਰ ਸੁਣ ਲਈ ਸਾਰਿਆਂ ਨੇ ਪਰ ਮਾਮਲਾ ਨਹੀਂ ਪਤਾ।
ਖਬਰ ਠੀਕ ਹੈ ਰਾਜਦੀਪ, ਤੁਹਾਡੀ ਗੱਲ ਸਹੀ ਹੈ ਕਿ ਆਪਾਂ ਆਦਤ ਆਪਣੀ ਇਹ ਹੁੰਦੀ ਹੈ ਕਿ ਜ਼ਿਆਦਾਤਰ ਅਸੀਂ ਜਾਂ ਖਬਰ ਦੇਖਦੇ ਹਾਂ ਜਾਂ ਪੜ੍ਹਦੇ ਹਾਂ, ਉਹਦੇ 'ਚ ਅਸੀਂ ਮੋਟੀ-ਮੋਟੀ ਜਿਹੀ ਖਬਰ ਪੜ੍ਹ ਲੈਂਦੇ ਹਾਂ ਵੀ ਇੱਕ ਮਾਂ ਨੇ ਹੋਟਲ ਦੇ ਰੂਮ 'ਚ ਆਪਣੇ ਬੱਚੇ ਦਾ ਕਤਲ ਕਰਤਾ ਬਸ, ਠੀਕ ਹੈ, ਵੀ ਬਾਅਦ 'ਚੋਂ ਪੁਲਿਸ ਨੇ ਫੜ ਲਈ ਹੈ ਤੇ ਇਹ ਸਾਰਾ ਕੁਝ ਪਤਾ ਲੱਗ ਗਿਆ। ਅਸਲ 'ਚ ਹੋਰ ਜੇ ਡੂੰਘਾਈ ਨਾਲ ਜਾਓ ਨਾ ਤਾਂ ਉਹਦੇ ਪਿੱਛੇ ਬਹੁਤ ਸਾਰੀਆਂ ਕਹਾਣੀਆਂ ਲੁਕੀਆਂ ਹੁੰਦੀਆਂ ਨੇ। ਹੁਣ ਜਿਹੜੇ ਕੇਸ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਪੂਰਾ ਦੇਸ਼ ਗੱਲ ਕਰ ਰਿਹਾ ਕਿ ਸੂਚਨਾ ਸੇਠ ਜਿਹੜੀ ਕਰਨਾਟਕ ਦੇ ਵਿੱਚ ਕੰਪਨੀ ਚਲਾਉਂਦੀ ਸੀ, ਆਪਣੀ ਕੰਪਨੀ, ਤੇ ਆਪਣੀ ਕੰਪਨੀ ਦੀ CEO ਹੈਗੀ ਸੀ ਉਹ, ਠੀਕ ਹੈ, ਤੇ ਉਹ ਕਰਨਾਟਕ ਤੋਂ ਖਾਸ ਤੌਰ ਤੇ ਬੈਂਗਲੁਰੂ ਤੋਂ ਗੋਆ ਜਾਂਦੀ ਹੈ ਰਾਜਦੀਪ, ਤੇ ਗੋਆ ਜਾ ਕੇ ਉਹ ਆਪਣੇ 4 ਸਾਲਾਂ ਦੇ ਬੇਟੇ ਦਾ ਕਤਲ ਕਰ ਦਿੰਦੀ ਹੈ ਤੇ ਬਾਅਦ ਦੇ ਵਿੱਚ ਉਹ ਹੋਟਲ ਤੋਂ ਨਿਕਲਦੀ ਆ ਵਾਪਸ ਬੰਗਲੌਰ ਜਾਣ ਦੇ ਲਈ ਤੇ ਫਿਰ ਫੜੀ ਜਾਂਦੀ ਆ ਉਹ।
ਜੀ।
ਹੁਣ ਇੱਥੇ ਗੱਲ ਆ ਜਾਂਦੇ ਆ ਕਿ ਇਹ ਪ੍ਰੋਪਰ ਡਿਟੇਲ 'ਚ ਆਪਾਂ ਸਮਝਾਵਾਂਗੇ ਕਿ ਇਹ ਘਟਨਾ ਹੋਈ ਕਿੱਦਾਂ ਤੇ ਕਿਉਂ ਹੋਈ। ਪਹਿਲਾਂ ਇੱਕ ਗੱਲ ਦੱਸ ਦਿੰਦੇ ਆ ਕਿ ਅੱਜ ਤਾਂ ਸੂਚਨਾ ਸੇਠ ਵਾਲਾ ਇਹ ਮਾਮਲਾ ਸਾਹਮਣੇ ਆਇਆ ਤੇ ਪਿਛਲੇ ਸਾਲ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਸੀ ਕਿ ਅਸੀਂ ਦੇਖਦੇ ਆ ਕਿ ਜਿਹੜੇ ਮਾਤਾ ਪਿਤਾ ਨੇ ਉਹਨਾਂ ਦੇ ਵਿੱਚੋਂ ਮਾਂ ਜਾਂ ਫਿਰ ਪਿਤਾ ਕੋਈ ਇੱਕ ਆਪਣੇ ਬੱਚਿਆਂ ਨੂੰ, ਆਪਾਂ ਦੇਖਦੇ ਆ ਵੀ ਕਿੰਨੀਆਂ ਖਬਰਾਂ ਆਉਂਦੀਆਂ ਕਿ ਯਾਰ ਬਾਪ ਨੇ ਆਪਣੇ ਬੱਚਿਆਂ ਨੂੰ ਮਾਰਤਾ, ਜ਼ਹਿਰ ਦੇਤੀ, ਕਿਤੇ ਕਿਤੇ ਮਾਂ ਨੇ ਆਪਣੇ ਬੱਚੇ ਨੂੰ ਮਾਰਤਾ। ਆ ਪਿੱਛੇ ਜੇ ਨੇ ਹੁਣ ਜੇ ਪਿਛਲੀ ਅਗਸਤ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਅਗਸਤ ਤੇ ਸਤੰਬਰ 'ਚ ਬੜੇ ਘਟਨਾਵਾਂ ਹੋਈਆਂ ਸੀ ਉਹਦੇ 'ਚ ਇਹ ਹੋਇਆ ਸੀ ਕਿ ਇੱਕ ਡੈਂਟਿਸਟ ਸੀ ਮਹਿਲਾ, ਉਹਨੇ ਆਪਣੀ 4 ਸਾਲ ਦੀ ਬੱਚੀ ਨੂੰ ਹੀ 14 ਮੰਜ਼ਿਲਾ ਇਮਾਰਤ ਤੋਂ ਥੱਲੇ ਸੁੱਟਤਾ, ਮਾਰਤਾ।
ਜੀ।
ਇੱਕ ਹੋਰ ਸੀਗੀ 20 ਸਾਲਾਂ ਦੀ ਮਹਿਲਾ ਸੀਗੀ, ਉਹਨੇ ਪਹਿਲਾਂ ਆਪਣੀ ਬੱਚੀ ਦਾ ਕਤਲ ਕੀਤਾ ਤੇ ਬਾਅਦ 'ਚ ਖੁਦ ਸੁਸਾਈਡ ਕਰ ਗਈ। ਇੱਕ ਹੋਰ ਮਹਿਲਾ ਸੀ, ਉਹਨੇ ਆਪਣੇ ਬੱਚੇ ਨੂੰ ਬਾਥ ਟੱਬ ਹੁੰਦਾ ਜਿਹੜਾ ਉਹ 'ਚ ਡੁਬੋ ਕੇ ਹੀ ਮਾਰਤਾ, ਠੀਕ ਹੈ। ਤੇ ਇਸੇ ਤਰੀਕੇ ਦੇ ਨਾਲ ਇਹ ਸੂਚਨਾ ਸੇਠ ਵਾਲਾ ਮਾਮਲਾ ਸੀ। ਹੁਣ ਸਮਝਾਉਨੇ ਆ ਪੂਰੀ ਸਟੋਰੀ ਕਿੱਥੇ ਆ ਦਰਅਸਲ ਸੂਚਨਾ ਸੇਠ ਦਾ 4 ਸਾਲ ਵਾਲਾ ਬੱਚਾ ਸੀਗਾ, ਇਹਦਾ ਇਹਦੇ ਹਸਬੰਡ ਦੇ ਨਾਲ ਤਲਾਕ ਹੋਇਆ ਹੋਇਆ ਸੀ, ਠੀਕ ਹੈ।
ਜੀ।
ਕੋਰਟ ਨੇ ਇਹ ਦਿੱਤਾ ਹੋਇਆ ਸੀ ਕਿ ਜਿਹੜਾ ਹਸਬੰਡ ਆ ਉਹ ਇੱਕ ਦਿਨ ਹਫਤੇ 'ਚ ਜਾਂ 2 ਦਿਨ ਮਿਲ ਸਕਦਾ ਆਪਣੇ ਬੱਚੇ ਨੂੰ।
ਹੂੰ
ਤੇ ਸੂਚਨਾ ਸੇਠ ਹੈ, ਇਹ ਕਰਨਾਟਕ ਤੋਂ ਗੋਆ ਆਉਂਦੀ ਹੈ ਤੇ ਪਹਿਲਾਂ ਗੋਆ ਦਾ ਇੱਕ ਹੋਟਲ ਬੁੱਕ ਕਰਾਉਂਦੀ ਹੈ 6 ਜਨਵਰੀ ਤੋਂ ਲੈ ਕੇ 10 ਜਨਵਰੀ ਤੱਕ।
ਜੀ।
ਬੁੱਕ ਕਰਾ ਕੇ ਸੂਚਨਾ ਸੇਠ ਆਪਣਾ ਜਾਂਦੀ ਹੈ, ਕਰਨਾਟਕਾ ਬੰਗਲੌਰ ਤੋਂ ਗੋਆ ਜਾਂਦੀ ਹੈ, ਉਸ ਹੋਟਲ 'ਚ ਠਹਿਰਦੀ ਹੈ 6 ਤਰੀਕ ਨੂੰ ਆ ਕੇ।
ਹੂੰ
ਤੇ 6 ਤਰੀਕ ਨੂੰ ਆ ਕੇ ਜਦੋਂ ਕਿ ਠਹਿਰਨਾ ਦੀ ਬੁਕਿੰਗ 10 ਤਰੀਕ ਦੀ ਹੁੰਦੀ ਆ, ਪਹਿਲਾਂ ਹੀ ਬੁੱਕ ਕਰਾਇਆ ਹੁੰਦਾ ਇਹਨਾਂ ਨੇ। ਤੇ ਇਹ ਫਿਰ ਦੱਸਦੇ ਨੇ ਕਿ 7 ਤਰੀਕ ਨੂੰ ਹੈ ਜਿਹੜੀ ਕਿ ਇਹ ਅਚਾਨਕ ਹੀ ਉੱਥੋਂ ਚੈੱਕ ਆਊਟ ਕਰ ਲੈਂਦੀ ਆ ਰਾਤ ਦੇ ਵੇਲੇ।
ਹੂੰ ਜੀ।
ਤੇ ਚੈੱਕ ਆਊਟ ਕਰਨ ਦੇ ਵਿੱਚ ਦੇਖਿਆ ਇਹ ਗਿਆ ਕਿ ਇਹ ਹੋਟਲ ਸਟਾਫ ਨੂੰ ਕਹਿੰਦੀ ਹੈ ਕਿ ਉਹਨੇ ਕਰਨਾਟਕ ਜਾਣਾ, ਐਮਰਜੈਂਸੀ ਆ ਗਈ ਕੋਈ ਵੀ, ਵਾਪਸ ਬੰਗਲੌਰ ਜਾਣਾ ਮੈਂ।
ਅੱਛਾ।
ਤੇ ਹੋਟਲ ਵਾਲੇ ਕਹਿੰਦੇ ਕਿ ਮੈਡਮ ਠੀਕ ਹੈ, ਜੇ ਤੁਸੀਂ ਜਲਦੀ ਜਾਣਾ ਫਿਰ ਐਦਾਂ ਕਰੋ ਕਿ ਫਲਾਈਟ ਤੁਹਾਡੀ ਤੁਸੀਂ ਬੁੱਕ ਕਰਾ ਲਓ, ਤੁਹਾਡੀ ਟਿਕਟ ਦਾ ਪ੍ਰਬੰਧ ਕਰ ਦਿੰਦੇ ਆ।
ਹੂੰ ਜੀ।
ਤੇ ਉਹ ਕਹਿੰਦੀ ਨਹੀਂ, ਮੈਂ ਫਲਾਈਟ 'ਚ ਨਹੀਂ ਜਾਣਾ, ਵੀ ਮੈਂ ਟੈਕਸੀ 'ਚ ਜਾਣਾ।
ਹੂੰ
ਹੁਣ ਜਾਣਾ ਵੀ ਜਲਦੀ ਹੈ, ਜਲਦੀ ਤਾਂ ਤੁਹਾਨੂੰ ਜਹਾਜ਼ ਹੀ ਪਹੁੰਚਾਊਗਾ, ਪਰ ਕਹਿੰਦੀ ਜਾਣਾ ਵੀ ਟੈਕਸੀ 'ਚ ਹੈ।
ਬਿਲਕੁਲ। ਹੂੰ
ਅੱਛਾ, ਜਹਾਜ਼ 'ਚ ਘੱਟ ਪੈਸੇ ਲੱਗਦੇ ਸੀ ਤੇ ਇਹ ਬੁੱਕ ਕਰਾਉਂਦੀ ਹੈ ਟੈਕਸੀ ਗੋਆ ਤੋਂ ਬੈਂਗਲੁਰੂ ਤੱਕ 30,000 ਰੁਪਏ 'ਚ ਟੈਕਸੀ ਬੁੱਕ ਕਰਾ ਲੈਂਦੀ ਹੈ।
ਹੂੰ
ਚਲੋ ਇਹਦਾ ਪਲਾਨ ਸੀ, ਇਹ ਨਿਕਲਦੀ ਹੈ ਤੇ ਨਾਲ ਇੱਕ ਸੂਟਕੇਸ ਲੈਂਦੀ ਹੈ।
ਜੀ।
ਜਦੋਂ ਇਹਨੇ ਚੈੱਕ ਇਨ ਕੀਤਾ ਸੀਗਾ ਹੋਟਲ 'ਚ ਤਾਂ ਬੱਚਾ ਇਹਦੇ ਨਾਲ ਦਿਖਦਾ ਸੀ, ਤੇ ਜਦੋਂ ਬਾਹਰ ਆਈ ਤਾਂ ਬੱਚਾ ਨਹੀਂ ਹੈ।
ਹੂੰ
ਹੁਣ ਹੋਟਲ ਵਾਲਿਆਂ ਨੂੰ ਜ਼ਿਆਦਾਤਰ ਨਹੀਂ ਪਤਾ ਹੁੰਦਾ ਹਨਾ ਵੀ ਜਿਹੜਾ ਬੰਦਾ ਜਾ ਰਿਹਾ ਉਹ ਇਹ ਥੋੜੀ ਦੇਖਦੇ ਨੇ ਵੀ ਇਹਦੇ ਨਾਲ ਬੱਚਾ ਸੀ ਅੱਜ ਨਹੀਂ ਆ, ਅਗਲਾ ਕਹਿੰਦਾ ਕਿ ਇੱਧਰ ਉੱਧਰ ਹੋਊਗਾ ਬੱਚਾ।
ਜੀ। ਬਿਲਕੁਲ। ਹੂੰ
ਇਸ ਤਰੀਕੇ ਦੇ ਨਾਲ ਚੀਜ਼ਾਂ ਅਣਗੌਲੀਆਂ ਹੋ ਜਾਂਦੀਆਂ ਨੇ। ਪਰ ਇਹ ਹੋਟਲ ਵਾਲਿਆਂ ਨੇ ਇੱਕ ਚੀਜ਼ ਫੜ ਲਈ ਸੀ, ਉਹ ਮੈਂ ਦੱਸਦਾ ਕਿਹੜੀ ਸੀ।
ਜੀ।
ਤੇ ਇਹ ਉੱਥੋਂ ਜਾਂਦੀ ਹੈ, ਟੈਕਸੀ ਵਾਲਾ ਹੁੰਦਾ, ਬੱਚੇ ਦੀ ਲਾਸ਼ ਨੂੰ ਸੂਟਕੇਸ 'ਚ ਰੱਖਦੀ ਹੈ, ਕਿਉਂਕਿ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਐਰੋਪਲੇਨ ਤੇ ਕਿਉਂ ਨਹੀਂ ਗਈ, ਕਿ ਉੱਥੇ ਚੈਕਿੰਗ ਹੋਊਗੀ ਹੈ ਨਾ, ਤੇ ਟੈਕਸੀ 'ਚ ਕਿਸੇ ਨੇ ਚੈੱਕ ਨਹੀਂ ਕਰਨਾ।
ਹੂੰ ਬਿਲਕੁਲ। ਹੂੰ ਜੀ।
ਸੂਟਕੇਸ 'ਚ ਬੱਚੇ ਦੀ ਲਾਸ਼ ਪਾ ਕੇ ਉਹ ਲੈ ਕੇ ਚਲੀ ਗਈ, ਰਸਤੇ 'ਚ ਚਲੀ ਗਈ। ਪਿੱਛੋਂ ਕੀ ਹੁੰਦਾ, ਜਦੋਂ ਆਪਾਂ ਨਾਰਮਲੀ ਦੇਖਦੇ ਹਾਂ ਕਿ ਜਦੋਂ ਆਪਾਂ ਹੋਟਲ ਦਾ ਰੂਮ ਛੱਡਦੇ ਹਾਂ ਤੇ ਚੈੱਕ ਆਊਟ ਕਰਦੇ ਹਾਂ ਤੇ ਫਿਰ ਹੋਟਲ ਵਾਲੇ ਜਾਂਦਾ ਜਿਹੜਾ ਕੀ ਹਾਊਸ ਕੀਪਿੰਗ ਸਟਾਫ ਹੁੰਦਾ ਉਹ ਵੀ ਸੈੱਟ ਕਰਦੀ ਹੈ ਸਮਾਨ, ਵੀ ਜਿਹੜੇ ਕੱਪੜੇ ਧੋਣ ਵਾਲੇ ਨੇ, ਟਾਵਲ, ਚਾਦਰਾਂ ਵੀ ਇਹ ਬਦਲ ਦਿੰਦਾ ਹੈ ਨਾ, ਰੂਮ ਦੁਬਾਰਾ ਤਿਆਰ ਕਰਨਾ ਹੁੰਦਾ।
ਹੂੰ ਜੀ। ਬਿਲਕੁਲ। ਹੂੰ
ਉਹ ਜਦੋਂ ਰੂਮ ਸਰਵਿਸ ਵਾਲਾ ਬੰਦਾ ਅੰਦਰ ਗਿਆ ਮੁਲਾਜ਼ਮ, ਉਹ ਜਦੋਂ ਦੇਖਿਆ, ਉਹਨੇ ਦੇਖਿਆ ਕਿ ਜਿਹੜਾ ਟਾਵਲ ਸੀਗਾ ਉਹ ਖੂਨ ਦੇ ਨਾਲ ਲਿਬੜਿਆ ਹੋਇਆ ਸੀ।
ਅੱਛਾ।
ਤੇ ਉਹ ਦੇਖਦਾ, ਉਹ ਆਪਣੇ ਜਿਹੜਾ ਮੈਨੇਜਮੈਂਟ ਹੁੰਦੀ ਆ ਉਹਨੂੰ ਇਨਫੋਰਮ ਕਰਦਾ ਕਿ ਜੀ ਇੱਥੇ ਜਿਹੜੀ ਹੁਣ ਮਹਿਲਾ ਗਈ ਸੀ ਕਿ ਉਹਦੇ ਜਿਹੜਾ ਟਾਵਲ ਆ ਉਹ ਤਾਂ ਖੂਨ ਦੇ ਨਾਲ ਲਿਬੜਿਆ ਮਿਲਿਆ, ਸ਼ੱਕ ਹੋ ਜਾਂਦਾ।
ਹੂੰ ਬਿਲਕੁਲ।
ਮੈਨੇਜਰ ਨੂੰ ਦੱਸਦਾ, ਮੈਨੇਜਰ ਅੱਗੇ ਪੁਲਿਸ ਨੂੰ ਇਹਦੀ ਸੂਚਨਾ ਦੇ ਦਿੰਦਾ ਤੇ ਪੁਲਿਸ ਨੂੰ ਸ਼ੱਕ ਹੋ ਜਾਂਦਾ।
ਹੂੰ
ਪੁਲਿਸ ਇਹ ਜਦੋਂ ਉਹ ਹੋਟਲ ਵਾਲੇ ਫਿਰ ਪੁਲਿਸ ਪੁੱਛਦੀ ਹੈ ਨਾ ਕਿ ਕਿੱਦਾਂ ਕਿੱਦਾਂ ਵੀ ਦੱਸੋ ਸਾਨੂੰ ਕੇਸ, ਤਾਂ ਹੋਟਲ ਵਾਲੇ ਕਹਿੰਦੇ ਕਿ ਇਹ ਆਈ ਸੀ ਜੀ, ਇੰਨੇ ਤਰੀਕ ਤੱਕ ਇਹਦੀ ਬੁਕਿੰਗ ਸੀਗੀ ਤੇ ਆਉਂਦੇ ਹੋਏ ਬੱਚਾ ਤਾਂ ਇਹਦੇ ਨਾਲ ਸੀ, ਪਰ ਜਾਂਦੇ ਹੋਏ ਜਦੋਂ ਅਸੀਂ CCTV ਦੇਖਿਆ ਬੱਚਾ ਨਹੀਂ ਸੀਗਾ, ਬੈਗ ਇਹਦੇ ਨਾਲ ਜ਼ਰੂਰ ਸੀ।
ਹੂੰ
ਤੇ ਦੂਸਰੀ ਕਹਿੰਦੇ ਗੱਲ, ਉਹ ਕਹਿੰਦੇ ਕਿ ਮੈਂ ਜਲਦੀ ਮੈਂ ਜਾਣਾ ਵਾਪਸ, ਤੇ ਅਸੀਂ ਕਿਹਾ ਕਿ ਤੁਸੀਂ ਟਿਕਟ ਹਵਾਈ ਜਹਾਜ਼ ਦੀ ਟਿਕਟ ਕਰਾ ਲਓ। ਉਹ ਕਹਿੰਦੀ ਨਹੀਂ, ਮੈਂ ਜਾਣਾ ਵੀ ਟੈਕਸੀ ਦੇ 'ਤੇ ਆ। ਉਹ ਕਹਿੰਦੇ ਫਿਰ ਅਸੀਂ ਟੈਕਸੀ ਬੁਲਾਈ, 30,000 ਰੁਪਏ 'ਚ ਟੈਕਸੀ ਕੀਤੀ ਉਹਨੇ, ਤੇ ਟੈਕਸੀ ਵਾਲੇ 'ਚ ਕਹਿੰਦੇ ਉਹ ਲੈ ਕੇ ਜਾ ਰਿਹਾ।
ਹੂੰ ਜੀ। ਹੂੰ
ਤੇ ਫਿਰ ਪੁਲਿਸ ਉਹ ਟੈਕਸੀ ਵਾਲੇ ਦਾ, ਪੁਲਿਸ ਨੂੰ ਹੁਣ ਤੱਕ ਸ਼ੱਕ ਹੋ ਗਿਆ ਕਿ ਕੋਈ ਨਾ ਕੋਈ ਗੜਬੜ ਆ।
ਹੂੰ
ਪੁਲਿਸ ਉਹ ਟੈਕਸੀ ਵਾਲੇ ਦਾ ਨੰਬਰ ਪਤਾ ਕਰਦੀ ਹੈ ਤੇ ਟੈਕਸੀ ਵਾਲੇ ਨੰਬਰ ਪਤਾ ਕਰਕੇ ਪੁਲਿਸ ਟੈਕਸੀ ਵਾਲੇ ਨੂੰ ਫੋਨ ਕਰਦੀ ਹੈ।
ਜੀ। ਹੂੰ
ਤੇ ਟੈਕਸੀ ਵਾਲਾ ਦੱਸਦਾ ਕਿ ਹਾਂ ਵੀ ਮੈਡਮ ਨੇ ਮੈਨੂੰ ਇੰਨਾ ਕਰਿਆ ਤੇ ਅਸੀਂ ਮੈਨੂੰ ਛੱਡਣ ਜਾ ਰਹੇ ਹਾਂ ਜੀ।
ਹੂੰ
ਤੇ ਪੁਲਿਸ ਉਹਦੇ ਨਾਲ ਵੀ ਗੱਲ ਕਰਦੀ ਹੈ, ਉਹ ਕਹਿੰਦੇ ਕਿ ਜਿਹੜਾ ਬੈਠੀ ਹੈ ਸੂਚਨਾ ਸੇਠ ਉਹਦੇ ਨਾਲ ਗੱਲ ਕਰਵਾ ਸਾਡੀ।
ਹੂੰ
ਤੇ ਟੈਕਸੀ ਡਰਾਈਵਰ ਦੇ ਫੋਨ ਤੇ ਹੀ ਪੁਲਿਸ ਉਹਦੇ ਨਾਲ ਗੱਲ ਕਰਦੀ ਹੈ ਤੇ ਉਹਦੇ ਤੋਂ ਸਵਾਲ ਸੂਲ ਪੁੱਛਦੇ ਨੇ ਤੇ ਕਹਿੰਦੇ ਕਿ ਤੇਰਾ ਮੈਡਮ ਤੁਸੀਂ ਬੱਚਾ ਨਹੀਂ ਆਪਣਾ ਲੈ ਕੇ ਗਏ, ਤੁਹਾਡਾ ਬੱਚਾ ਕਿੱਥੇ ਹੈ?
ਹੂੰ
ਤੇ ਉਹ ਕਹਿ ਦਿੰਦੀ ਹੈ, ਕਹਿੰਦੀ ਕਿ ਗੋਆ 'ਚ ਮੇਰੇ ਰਿਸ਼ਤੇਦਾਰ ਨੇ ਤੇ ਕਿ ਮੈਂ ਬੱਚਾ ਉਹਨਾਂ ਦੇ ਘਰੇ ਛੱਡਿਆ, ਮੈਨੂੰ ਜ਼ਰੂਰੀ ਕੰਮ ਆ ਗਿਆ, ਮੈਂ ਬਾਅਦ 'ਚੋਂ ਬੱਚਾ ਲੈ ਲੂੰਗੀ।
ਅੱਛਾ। ਹੂੰ
ਤੇ ਉਹ ਕਹਿੰਦੀ ਕਿ ਐਡਰੈਸ ਦਿਓ ਮੈਡਮ।
ਜੀ।
ਤੇ ਉਹ ਜਿਹੜਾ ਐਡਰੈਸ ਦਿੰਦੀ ਹੈ ਉਹ ਫਰਜ਼ੀ ਨਿਕਲਦਾ, ਉੱਥੇ ਕੋਈ ਹੁੰਦਾ ਨਹੀਂ।
ਹੂੰ
ਉਹ ਫੌਰੀ ਤੌਰ ਤੇ ਪੁਲਿਸ ਪਤਾ ਕਰਾ ਲੈਂਦੀ ਹੈ ਤੇ ਉੱਥੋਂ ਬਸ ਕਲੀਅਰ ਹੋ ਜਾਂਦਾ ਗੋਆ ਪੁਲਿਸ ਨੂੰ ਕਿ ਇਹ ਮਾਮਲਾ ਸ਼ੱਕੀ ਹੈ, ਕਿ ਇੱਦਾਂ ਇੱਦਾਂ ਕਰਕੇ ਆ।
ਹੂੰ ਜੀ।
ਤੇ ਫਿਰ ਅੱਗੇ ਜਾ ਕੇ ਜਦੋਂ ਕਰਨਾਟਕਾ 'ਚ ਪਹੁੰਚ ਜਾਂਦੀ ਹੈ ਤੇ ਫਿਰ ਪੁਲਿਸ ਉਹਨੂੰ ਫਿਰ ਟੈਕਸੀ ਵਾਲੇ ਨੂੰ ਕਹਿੰਦੀ ਆ ਕਿ ਬਈ ਤੂੰ ਐਂ ਕਰ ਵੀ ਤੂੰ ਮਾੜਾ ਮੋਟਾ ਦੇਖ ਆਸੇ-ਪਾਸੇ ਪੁਲਿਸ ਸਟੇਸ਼ਨ ਕਿੱਥੇ ਆ, ਵੀ ਤੂੰ ਗੱਡੀ ਉੱਥੇ ਲਾ ਸਿੱਧੀ।
ਹੂੰ ਹੂੰ ਜੀ।
ਤੇ ਉਹ ਫਿਰ ਟੈਕਸੀ ਡਰਾਈਵਰ ਹੁਣ ਪੁਲਿਸ ਨੇ ਕਹਿ ਤਾ ਤੇ ਉਹਨੂੰ ਵੀ ਸਮਝ ਆ ਗਈ ਕਿ ਗੱਲ, ਉਹ ਕਹਿੰਦਾ ਵੀ ਮੈਡਮ, ਮੈਂ ਕਹਿੰਦਾ ਵੀ ਮੇਰੇ ਨਾਲ ਤਾਂ ਗੱਲਬਾਤ ਵੀ ਨਹੀਂ ਕੀਤੀ, ਜਦੋਂ ਕਿ ਐਡਾ ਲੰਬਾ ਸਫ਼ਰ ਸੀ।
ਹੂੰ
ਰਸਤੇ 'ਚ ਕਹਿੰਦਾ ਇੱਕ ਵਾਰ ਬਸ ਮੈਡਮ ਨੇ ਪਾਣੀ ਪੁੱਛਿਆ, ਇੱਕ ਵਾਰ ਕਹਿੰਦਾ ਮੈਂ ਮੈਡਮ ਨੂੰ ਕਿਹਾ ਕਿ ਜਿਹੜਾ ਬਾਰਡਰ ਹੈ ਕਰਨਾਟਕਾ ਦਾ, ਗੋਆ ਤੇ ਇੱਧਰੋਂ ਕਰਨਾਟਕਾ ਦਾ, ਵੀ ਉੱਥੇ ਤਾਂ ਇੱਕ ਟਰੱਕ ਪਲਟਿਆ ਹੋਇਆ ਜੀ, 3-4 ਘੰਟੇ ਜਾਮ ਲੱਗ ਜਾਣਗੇ, ਵੀ ਤੁਸੀਂ ਐਰੋਪਲੇਨ ਹੀ ਲੈ ਲਓ, ਵੀ ਤੁਸੀਂ ਤਾਂ ਲੇਟ ਹੋ ਜਾਓਗੇ।
ਹੂੰ ਜੀ।
ਉਹ ਕਹਿੰਦਾ ਕਿ ਨਹੀਂ, ਇਹ ਕਹਿੰਦੀ ਵੀ ਮੈਂ ਤਾਂ ਇੱਥੇ ਹੀ ਜਾਣਾ, ਵੀ ਕੋਈ ਗੱਲ ਨਹੀਂ, ਟ੍ਰੈਫਿਕ ਆ ਤਾਂ ਆਪਾਂ ਵੇਟ ਕਰ ਲੈਂਦੇ ਹਾਂ।
ਹੂੰ
ਤੇ ਫਿਰ ਉਹ ਗੂਗਲ ਤੇ ਦੇਖਦਾ ਟੈਕਸੀ ਡਰਾਈਵਰ, ਜਿਹੜਾ ਨੇੜੇ ਸਟੇਸ਼ਨ ਸੀ ਕਰਨਾਟਕਾ ਦੇ ਵਿੱਚ, ਉੱਥੇ ਉਹ ਗੱਡੀ ਲਾਉਂਦਾ ਤੇ ਫੌਰੀ ਉਹ ਦੱਸਦਾ ਤੇ ਉਹ ਫਿਰ ਗੋਆ ਪੁਲਿਸ ਦਾ ਨੰਬਰ ਉਹਨਾਂ ਕੋਲ ਹੁੰਦਾ ਤੇ ਫਿਰ ਉੱਥੇ ਉਹਨੂੰ ਅਰੈਸਟ ਕਰਦੇ ਨੇ।
ਹੂੰ
ਤੇ ਫਿਰ ਜਦੋਂ ਉੱਥੇ ਦੇਖਦੇ ਨੇ ਉਹਦਾ ਸੂਟਕੇਸ ਖੋਲ੍ਹ ਕੇ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਸੂਟਕੇਸ 'ਚ ਹੁੰਦੀ ਹੈ।
ਪਤਾ ਲੱਗਿਆ ਰਾਹੁਲ ਜੀ ਕਿ ਬੱਚੇ ਦਾ ਕਤਲ ਕਿਵੇਂ ਕੀਤਾ ਜਾਂਦਾ?
ਮੈਂ ਹਾਂ ਉੱਥੇ ਹੀ ਦੱਸਦਾ ਮੈਂ ਕਿ ਇਹਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਹਾਊਸ ਜਿਹੜਾ ਹੋਟਲ ਸਟਾਫ ਆ ਉਹ ਇਹ ਵੀ ਦੱਸਦੇ ਨੇ ਹੁਣ ਪੁਲਿਸ ਨੂੰ ਕਿ ਮੈਡਮ ਨੇ ਨਾ 2 ਕਫ ਸਿਰਪ ਮੰਗਾਏ ਸੀ, ਖੰਘ ਵਾਲੀ ਦਵਾਈ ਜਿਹੜੀ ਹੁੰਦੀ ਆ, ਕਿ ਉਹ ਦੋ ਸ਼ੀਸ਼ੀਆਂ ਮੰਗਾਈਆਂ ਸੀ ਤੇ ਹੁਣ ਪੁਲਿਸ ਨੂੰ ਇਹ ਲੱਗ ਰਿਹਾ ਕਿ ਉਹਨੇ ਆਪਣੇ ਬੱਚੇ ਨੂੰ ਨਾ ਦਿੱਤੀਆਂ ਹੋਣੀਆਂ ਪਹਿਲਾਂ ਕਿ ਬੱਚਾ ਬੇਸੁੱਧ ਹੋ ਜਾਂਦਾ, ਕਿਉਂਕਿ ਜਦੋਂ ਜ਼ਿਆਦਾ ਕਫ ਸਿਰਪ ਦੇ ਦਿੰਦੇ ਆ ਤੇ ਉਹ ਨੀਂਦ ਨਹੀਂ ਆਉਣ ਲੱਗ ਜਾਂਦੀ, ਆਪਾਂ ਕਹਿੰਦੇ ਬੱਚੇ ਨੂੰ ਸੀਮਿਤ ਮਾਤਰਾ 'ਚ ਦੇਈਦੀ ਆ, ਤੇ ਉਹ ਜ਼ਿਆਦਾ ਦੇ ਦੋ ਤੇ ਬੱਚਾ ਬੇਸੁੱਧ ਹੋ ਜਾਂਦਾ, ਨਸ਼ਾ ਉਹਦਾ ਇੰਨਾ ਹੋ ਜਾਂਦਾ।
ਜੀ, ਜੀ,
ਤੇ ਪੁਲਿਸ ਇਹ ਮੰਨ ਕੇ ਚੱਲ ਰਹੀ ਹੈ ਕਿ ਵੀ ਉਹਨੇ ਆਪਣਾ ਬੱਚਾ ਮਾਰਨਾ ਸੀ, ਉਹਨੂੰ ਐ ਸੀ ਕਿ ਮੇਰੇ ਬੱਚੇ ਨੂੰ ਤਕਲੀਫ ਨਾ ਹੋਵੇ, ਕਿ ਫਿਰ ਉਸ ਕਰਕੇ ਵੀ ਹੋ ਸਕਦਾ ਉਹਨੇ ਕਫ ਸਿਰਪ ਬੱਚੇ ਨੂੰ ਪਿਲਾਤੀ ਜ਼ਿਆਦਾ, ਵੀ ਮਾਰਨਾ ਸੀ ਉਹਨੇ।
ਠੀਕ ਹੈ।
ਇਹ ਤਾਂ ਮਾਮਲਾ ਇਹ ਸੀ ਕਿ ਇੱਕ ਮਾਂ ਨੇ ਆਪਣਾ ਹੀ ਬੱਚਾ ਮਾਰਤਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ, ਤੇ ਇਹ ਹੋ ਕਿਉਂ ਰਹੀਆਂ ਨੇ?
ਬਿਲਕੁਲ,
ਦਰਅਸਲ ਇਹ ਨਾ ਇੱਕ ਮਾਨਸਿਕ ਬਿਮਾਰੀ ਹੈ ਰਾਜਦੀਪ
ਜੀ,
ਇਹਨੂੰ ਫਿਲੀਸਾਈਡ ਫਿਨੋਮੀਨਾ ਕਹਿੰਦੇ ਨੇ। ਤੇ ਇਹਦੇ 'ਚ ਇਹ ਹੁੰਦਾ ਹੈ ਕਿ ਜਦੋਂ ਜਿਹੜਾ ਆਪਣਾ ਮਾਂ-ਬਾਪ ਹੈ ਜਾਂ ਸਗਾ ਹੈ ਜਾਂ ਕੋਈ ਮਤਰੇਆ, ਉਹ ਜਦੋਂ ਆਪਣੇ, ਇਹਦੇ 'ਚ ਕਈ ਕਾਰਨ ਨੇ, ਜਿਹ 'ਚ ਸਭ ਤੋਂ ਵੱਡਾ ਕਾਰਨ ਇੱਕ ਇਹ ਆ ਕਿ ਜਦੋਂ ਮਾਤਾ ਜਾਂ ਪਿਤਾ ਦੇ ਵਿੱਚੋਂ ਕੋਈ ਇੱਕ ਦੇ ਨਾਲ ਬੁਰਾ ਹੋਵੇ ਦੁਨੀਆ ਤੇ, ਤੇ ਉਹਨੂੰ ਸਾਰੀ ਦੁਨੀਆ ਬਹੁਤ ਬੁਰੀ ਲੱਗੇ ਵੀ ਇਹ ਦੁਨੀਆ ਤਾਂ ਰਹਿਣ ਦੇ ਕਾਬਿਲ ਹੈ ਨਹੀਂ, ਵੀ ਆਹ ਇਹਨੇ ਵੀ ਮੇਰਾ ਬੁਰਾ ਕੀਤਾ, ਇਹਨੇ ਵੀ ਮੇਰਾ ਬੁਰਾ ਕੀਤਾ, ਉਹ ਬੰਦਾ ਦਿਮਾਗ ਦੇ ਵਿੱਚ ਉਹੀ ਚੀਜ਼ਾਂ ਘੁੰਮੀ ਜਾਂਦੇ ਆ। ਤਾਂ ਫਿਲੀਸਾਈਡ ਫਿਨੋਮੀਨਾ ਜਦੋਂ ਹੋ ਜਾਂਦਾ, ਕਹਿੰਦੇ ਕਿ ਫਿਰ ਉਹ ਬੰਦਾ ਇਸ ਦੁਨੀਆ ਤੋਂ ਅੱਕ ਜਾਂਦਾ। ਹੁਣ ਇਹੀ ਬਹੁਤ ਸਾਰੇ ਕੇਸ ਨੇ ਕਿ ਪਹਿਲਾਂ ਮਾਂ ਬੱਚਿਆਂ ਨੂੰ ਮਾਰਦੀ ਹੈ ਤੇ ਬਾਅਦ ਚੋਂ ਖੁਦਕੁਸ਼ੀ ਆਪ ਵੀ ਕਰ ਲੈਂਦੀ ਹੈ। ਮੋਸਟਲੀ ਇਹੀ ਹੁੰਦਾ, ਕੋਈ ਇਹ ਹੁੰਦਾ ਵੀ ਜਿਹੜਾ ਇੱਕ ਜਿਹੜਾ ਜਿਉਂਦਾ ਰਹਿੰਦਾ। ਤੇ ਪੁਲਿਸ ਇਹਦੇ ਮਾਮਲੇ 'ਚ ਵੀ ਮੰਨ ਕੇ ਚੱਲਦੀ ਹੈ ਕਿ ਜਿਹੜੀ ਸੂਚਨਾ ਸੇਠ ਸੀ ਵੀ ਇਹਨੇ ਆਪਣੇ ਬੱਚੇ ਦਾ ਤਾਂ ਇਦਾਂ ਕਰਤਾ ਕਤਲ ਤੇ ਵੀ ਇਹਨੇ ਬਾਅਦ ਦੇ ਵਿੱਚ ਸੁਸਾਈਡ ਕਰ ਲੈਣਾ ਸੀ, ਪਰ ਪੁਲਿਸ ਮੰਨ ਕੇ ਚੱਲ ਰਹੀ ਹੈ। ਪਰ ਇਹਦੇ 'ਚ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਹੁਣ ਧਿਆਨ ਦਿਓ, ਦਰਸ਼ਕ ਵੀ ਧਿਆਨ ਦੇਣਗੇ ਵੀ ਪੁਲਿਸ ਜੇ ਮੰਨ ਕੇ ਚੱਲ ਰਹੀ ਹੈ ਵੀ ਜੇ ਇਹਨੇ ਆਪਣੇ ਬੱਚੇ ਦਾ ਕਤਲ ਕਰਨਾ ਸੀ ਤੇ ਫਿਰ ਸੁਸਾਈਡ ਕਰਨਾ ਸੀ, ਤੇ ਫਿਰ ਇਹਨੂੰ ਬੰਗਲੌਰ ਤੋਂ ਗੋਆ ਆਉਣ ਦੀ ਕੀ ਲੋੜ ਸੀ, ਇੰਨਾ ਹੋਟਲ ਦਾ ਤਾਮ-ਝਾਮ ਕਰਨ ਦੀ ਕੀ ਲੋੜ ਸੀ, ਜੇ ਉਹਨੇ ਆਪ ਖੁਦ ਵੀ ਮਰਨਾ ਸੀ।
ਜੀ,
ਅਸਲ ਦੇ ਵਿੱਚ ਇਹ ਗੱਲ ਹੈ ਕਿ ਉਹਨੇ ਖੁਦ ਜੀਣਾ ਸੀ, ਜਿੱਥੋਂ ਤੱਕ ਮੇਰੀ ਇਹ ਜੋ ਆਪਾਂ ਹਿਸਾਬ ਕਿਤਾਬ ਲਾਇਆ ਵੀ ਉਹਨੇ ਜਿਉਣਾ ਸੀ, ਤੇ ਉਹਨੇ ਇਸੇ ਕਰਕੇ ਉਹ ਬੱਚੇ ਦਾ ਜਿਹੜਾ ਸਾਰਾ ਇਹ ਕੀਤਾ ਆ ਨਾਟਕ ਵਾਟਕ, ਜਾਂ ਮੇਬੀ ਹੋ ਸਕਦਾ ਉਹਨੇ ਰਸਤੇ ਦੇ ਵਿੱਚ ਆਪਣੇ ਜਿਹੜਾ ਤਲਾਕਸ਼ੁਦਾ ਪਤੀ ਸੀ ਉਹਨੂੰ ਕੁਝ ਕਹਿ ਦਿੰਦੀ ਵੀ ਐਦਾਂ ਐਦਾਂ ਕਰਕੇ ਇਹ ਹਾਦਸਾ ਹੋ ਗਿਆ ਜੀ, ਬੱਚਾ ਮਰ ਗਿਆ, ਫਲਾਣਾ ਹੋ ਗਿਆ, ਧਮਕਾ ਹੋ ਗਿਆ। ਕਿਉਂਕਿ ਜੇ ਇਹਨੇ ਬਾਅਦ ਚ ਸੁਸਾਈਡ ਕਰਨਾ ਸੀਗਾ ਤਾਂ ਫਿਰ ਉਹ ਕਰਨਾ ਉੱਥੇ ਬੰਗਲੌਰ 'ਚ ਵੀ ਕਰ ਸਕਦੀ ਸੀ, ਉਹ ਆਪਣੇ ਘਰ ਦੇ ਵਿੱਚ ਕਰ ਸਕਦੀ ਸੀ, ਉਹਨੂੰ ਹੋਟਲ ਆਉਣ ਦੀ ਕੀ ਲੋੜ ਸੀ? ਇਹਦੇ ਪਿੱਛੇ ਉਹਦੀ ਕੋਈ ਨਾ ਕੋਈ ਵਜ੍ਹਾ ਸੀਗੀ। ਤੇ ਪਰ ਇਹ ਜਿਹੜੀ ਬਿਮਾਰੀ ਹੈ ਇਹ ਇਸੇ ਤਰੀਕੇ ਦੇ ਨਾਲ ਦੱਸ ਰਹੀ ਹੈ ਕਿ ਜਦੋਂ ਬੰਦਾ ਦੁਨੀਆ ਤੋਂ ਅੱਕ ਜਾਂਦਾ ਤੇ ਫਿਰ ਉਹਨੂੰ ਲੱਗਦਾ ਕਿ ਮੈਂ ਤਾਂ ਇਸ ਦੁਨੀਆ ਤੋਂ ਜਾਣਾ ਵੀ ਹੈ ਤੇ ਜਿਹੜਾ ਮੇਰਾ ਬੱਚਾ, ਮੈਂ ਬੱਚਾ ਵੀ ਨਹੀਂ ਛੱਡਣਾ, ਕਿ ਉਹਨੂੰ ਫਿਰ ਸਾਰੀ ਦੁਨੀਆ ਜਦੋਂ ਇਹੋ ਜਿਹੀ ਲੱਗਦੀ ਹੈ, ਉਹ ਮਾਂ ਜਾਂ ਬਾਪ ਆਪਣੇ ਬੱਚੇ ਨਾਲ, ਔਲਾਦ ਦੇ ਨਾਲ ਪਿਆਰ ਹੀ ਇੰਨਾ ਕਰਦਾ ਕਿ ਉਹ ਕਹਿੰਦੇ ਕਿ ਜੇ ਅਸੀਂ ਨਹੀਂ ਇਸ ਦੁਨੀਆ 'ਚ ਸਰਵਾਈਵ ਕਰ ਸਕੇ ਤਾਂ ਸਾਡਾ ਤਾਂ ਬੱਚਾ ਸਾਨੂੰ ਕਿੰਨਾ ਪਿਆਰਾ, ਕਿ ਵੀ ਫਿਰ ਇਹਨੂੰ ਤਾਂ ਦੁਨੀਆ ਇਹਦੇ ਨਾਲ ਵੀ ਇਦਾਂ ਹੀ ਕਰੇਗੀ।
ਵੀ ਆਪਾਂ ਆਪਣੇ ਬੱਚੇ ਨੂੰ ਵੀ ਨਾਲ ਲੈ ਚੱਲਦੇ ਆ, ਮਤਲਬ ਆਪਣੇ ਬੱਚੇ ਨੂੰ ਵੀ ਮਾਰ ਦਿੰਦੇ ਆ, ਵੀ ਇਹ ਦੁਨੀਆ ਦਾ ਜਿਹੜਾ ਝੰਜਟ ਹੈ ਉਹੀ ਖਤਮ ਕਰ ਦਿੰਦੇ ਆ।
ਹੂੰ
ਸੋ ਇਹ ਇਸ ਤਰੀਕੇ ਦੀ ਇੱਕ ਬਿਮਾਰੀ ਹੈ। ਪਰ ਇਹ ਬਿਮਾਰੀਆਂ ਹੁਣ ਪੈਦਾ ਕਿਉਂ ਹੋ ਰਹੀਆਂ ਨੇ? ਗੱਲ ਇਹ ਆ, ਗੱਲ ਰਾਜਦੀਪ ਇਹ ਹੈ ਕਿ ਦੇਖੋ ਲਾਈਫ ਹੋ ਗਈ ਬਹੁਤ ਤੇਜ਼, ਲਾਈਫ ਤੇਜ਼ ਹੋ ਗਈ ਤੇ ਹਰ ਇੱਕ ਬੰਦਾ ਚਾਹੁੰਦਾ ਕਿ ਮੈਨੂੰ ਸਫਲਤਾ ਮਿਲੇ।
ਜੀ। ਬਿਲਕੁਲ
ਹਰ ਇੱਕ ਬੰਦਾ ਹੀ ਕਹਿੰਦਾ ਕਿ ਮੈਂ ਕਰੋੜਪਤੀ ਬਣ ਜਾ।
ਬਿਲਕੁਲ। ਹੂੰ
ਜਿਹਦੇ ਕੋਲ ਜਿੰਨੇ ਕੁ ਰੱਬ ਨੇ ਦਿੱਤੇ ਨੇ ਉਹਨੇ ਚ ਬੰਦਾ ਸੰਤੁਸ਼ਟ ਨਹੀਂ ਹੈਗਾ, ਉਹਦੀ ਲਾਲਸਾ ਨਹੀਂ ਭਰ ਰਹੀ ਬੰਦੇ ਦੀ।
ਸਹੀ ਹੈ। ਹੂੰ
ਅੱਗੇ ਇੱਕ ਕੰਪਨੀ ਚਲਾਉਂਦਾ, ਉਹ ਕਹਿੰਦਾ ਮੈਂ ਦੋ ਚਲਾ ਲਾਂ, ਤਿੰਨ ਚਲਾ ਲਾਂ। ਮਤਲਬ ਬਹੁਤ ਥੋੜੇ ਬੰਦੇ ਹੁੰਦੇ ਨੇ ਕਿ ਜਿਹੜੇ ਵੀ ਲਿਮਟਿਡ ਪੈਸੇ ਕਮਾ ਲੈਂਦੇ ਨੇ। ਅਗਲਾ ਕਹਿੰਦਾ ਕਿ ਯਾਰ ਚੱਲ ਮੇਰੇ ਕੋਲ 10-20 ਕਰੋੜ ਆ, ਚੱਲ ਓਕੇ, ਆਰਾਮ ਨਾਲ ਬਹਿ ਕੇ ਖਾ ਲੈਂਦੇ ਆ।
ਹੂੰ ਸਹੀ ਹੈ
ਉਹ ਤਮਾ ਨਹੀਂ ਭਰਦੀ ਬੰਦੇ ਦੀ। ਸੋ ਤਮਾ ਨਾ ਭਰਨ ਦੇ ਕਰਕੇ ਨਾ ਇਹ ਜੋ ਭੱਜ ਨੱਠ ਵਾਲੀ ਜ਼ਿੰਦਗੀ ਹੈ, ਇੱਕ ਦੂਜੇ ਤੋਂ ਅੱਗੇ ਵਧਣ ਵਾਲੀ ਜ਼ਿੰਦਗੀ ਹੈ, ਇਹ ਮਾਨਸਿਕ ਰੋਗ ਪੈਦਾ ਕਰਦੀ ਹੈ ਤੁਹਾਡੇ ਦਿਮਾਗ 'ਚ।
ਜੀ।
ਤੇ ਉਹ ਮਾਨਸਿਕ ਰੋਗ ਤੁਸੀਂ ਦੇਖੋ ਕਿ ਕਈ ਵਾਰ ਸਟ੍ਰੈਸ ਹੋ ਜਾਂਦਾ ਕੰਮ ਦਾ, ਆਪਣਾ ਵੀ ਜਿਹੜਾ ਕੰਮ ਹੈ ਇਦਾਂ ਦਾ ਕਿ ਆਪਾਂ ਨੂੰ ਕਈ ਵਾਰ ਸਟ੍ਰੈਸ ਹੋ ਜਾਂਦਾ ਕਿ ਯਾਰ ਉਹ ਮਤਲਬ ਖਬਰ ਤੋਂ ਖਬਰ ਆਈ ਜਾਂਦੀ ਹੈ ਹਨਾ, ਕਿ ਕਈ ਵਾਰ ਹੋ ਜਾਂਦਾ ਨਾਰਮਲੀ, ਮੈਨੂੰ ਲੱਗਦਾ ਤੁਹਾਡੇ ਨਾਲ ਵੀ ਸਾਰਿਆਂ ਨਾਲ ਹੀ ਹੁੰਦਾ ਇਹ ਚੀਜ਼।
ਬਿਲਕੁਲ। ਹੂੰ ਬਿਲਕੁਲ ਜੀ। ਸਭ ਨਾਲ ਹੀ ਹੁੰਦਾ।
ਤੇ ਉਹ ਕਈ ਵਾਰ ਐਸਾ ਦਿਨ ਹੁੰਦਾ ਕਿ ਯਾਰ ਉਹ ਘਰ ਜਾ ਕੇ ਐਂ ਲੱਗਦਾ ਯਾਰ ਮਤਲਬ ਵੀ ਕੁਛ ਨਹੀਂ ਸ਼ਾਇਦ ਚੰਗਾ ਲੱਗਦਾ, ਵੀ ਥੱਕੇ ਪਿਆ, ਵੀ ਇੱਕ ਕਮਰੇ 'ਚ ਬੰਦਾ ਬੰਦ ਹੋ ਕੇ ਬਹਿ ਜੇ ਵੀ ਹਜੇ ਮੈਨੂੰ ਘੰਟਾ ਕੋਈ ਨਾ ਬੁਲਾਵੇ, ਬੰਦਾ ਫੋਨ ਵੀ ਇੱਕ ਪਾਸੇ ਰੱਖ ਦਿੰਦਾ ਹੈ ਨਾ, ਵੀ ਸ਼ਾਂਤੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ ਹੂੰ
ਸੋ ਇਹ ਭੱਜ ਨੱਠ ਵਾਲੀ ਦੌੜ ਜਿਹੜੀ ਜ਼ਿੰਦਗੀ 'ਚ ਆ ਗਈ ਨਾ ਰਾਜਦੀਪ, ਇਹ ਬਹੁਤ ਖਤਰਨਾਕ ਹੈ। ਇਸੇ ਕਰਕੇ ਫਿਲੀਸਾਈਡ ਫੀਨੋਮੀਨਾ ਵਰਗੀਆਂ ਹੁਣ ਨਵੀਆਂ ਬਿਮਾਰੀਆਂ ਨੇ, ਅੱਧਿਆਂ ਮੈਂ ਵੀ ਨਹੀਂ ਸੁਣਿਆ ਸੀ, ਮੈਂ ਵੀ ਅੱਜ ਹੀ ਪੜ੍ਹਿਆ ਜਦੋਂ ਮੈਂ ਪੜ੍ਹ ਰਿਹਾ ਸੀ ਕਿ ਇਹ ਇੱਕ ਹੋਰ ਨਵੀਂ ਬਿਮਾਰੀ ਆ ਗਈ ਕਿ ਮਾਂ-ਬਾਪ ਆਪਣੇ ਹੀ ਬੱਚਿਆਂ ਦਾ ਕਤਲ ਕਰਨ ਲੱਗ ਗਏ ਯਾਰ, ਹੈ।
ਹੂੰ ਬਿਲਕੁਲ। ਹੂੰ
ਤੇ ਇਹ ਸਾਰੀਆਂ ਚੀਜ਼ਾਂ ਇਸ ਕਰਕੇ ਹੁੰਦੀਆਂ ਨੇ।
ਹੂੰ
ਪੁਰਾਣਾ ਸਮਾਂ ਕਿਉਂ ਵਧੀਆ ਸੀ? ਮੈਂ ਨਾ ਕਦੇ-ਕਦੇ ਸੋਚਦਾ ਹੁੰਨਾ ਕਿ ਯਾਰ ਪੁਰਾਣਾ ਸਮਾਂ ਬਹੁਤ ਵਧੀਆ ਸੀ, ਵੈਸੇ ਬਹੁਤ ਹੋਰ ਲੋਕ ਵੀ ਸੋਚਦੇ ਹੋਣਗੇ।
ਜੀ।
ਨੋ ਡਾਊਟ ਹੁਣ ਲਾਈਫ ਬੜੀ ਤੇਜ਼ ਹੋ ਗਈ ਹੈ, ਪਰ ਯਾਰ ਗੱਲ ਇਹ ਹੈ ਨਾ ਰਾਜਦੀਪ ਕਿ ਤੁਸੀਂ ਕਿਤੇ ਤਾਂ ਠਹਿਰੋ, ਤੁਸੀਂ ਕੋਈ ਤਾਂ ਟਾਰਗੇਟ ਰੱਖੋ ਯਾਰ ਕਿ 10 ਕਰੋੜ ਕਮਾਉਣਾ, ਮੈਂ 100 ਕਰੋੜ ਕਮਾਉਣਾ, ਚਲ ਉਹ ਤੋਂ ਬਾਅਦ ਫਿਰ ਮੈਂ ਰਿਲੈਕਸ ਕਰ ਲੂੰ।
ਸੋ ਹੂੰ ਇਹ ਤਾਂ ਹੈ।
ਨਾ, ਬੰਦਾ ਕਮਾਉਂਦਾ ਚੱਲੀ ਜਾਂਦਾ, ਕਮਾਉਂਦਾ ਚੱਲੀ ਜਾਂਦਾ, ਸੁੱਖ ਉਹ ਕੋਈ ਲੈਂਦਾ ਨਹੀਂ।
ਇੱਕ ਜਿਹੜਾ ਮੈਨੂੰ ਲੱਗਦਾ ਰਾਹੁਲ ਜੀ, ਆਪਾਂ ਕੰਪੀਟੀਸ਼ਨ ਦੀ ਦੌੜ ਦੇ ਵਿੱਚ ਪੈ ਗਏ ਨਾ, ਉਹ ਵੀ ਨੁਕਸਾਨਦਾਇਕ ਆ ਸਾਡੇ ਲਈ।
ਬਿਲਕੁਲ, ਇਹ ਸਾਰਾ ਕੰਪੀਟੀਸ਼ਨ ਹੈ ਨਾ,
ਅਸੀਂ ਦੇਖਦੇ ਹਾਂ ਯਾਰ ਗੁਆਂਢੀ ਨੇ ਕਾਰ ਲਿਆਂਦੀ, ਮੈਂ ਵੀ ਲਿਆਉਣੀ ਆ, ਅਸੀਂ ਹੋਰ ਭੱਜਦੇ ਹਾਂ, ਇੱਕ ਡਿਊਟੀ ਦੇ ਨਾਲ ਨਾਲ ਅਸੀਂ ਡਬਲ ਲਾਉਣੇ ਆ।
ਬਸ ਗੱਲ। ਹਾਂ, ਦੇਖੋ ਦੇਖੀ ਸਾਰੀਆਂ ਚੀਜ਼ਾਂ ਇਹ ਹੁੰਦੀਆਂ ਨੇ।
ਹੂੰ
ਜਦੋਂ ਕਿ ਮੇਰਾ ਤਾਂ ਇਹ ਮੰਨਣਾ ਰਾਜਦੀਪ ਕਿ ਤੁਹਾਡੇ ਕੋਲ ਰਹਿਣ ਦੇ ਲਈ ਘਰ ਆ, ਤੁਹਾਨੂੰ ਠੰਡ ਨਹੀਂ ਲੱਗ ਰਹੀ, ਮੀਂਹ ਨਹੀਂ ਲੱਗ ਰਿਹਾ, ਠੀਕ ਹੈ, ਤੁਸੀਂ 2-3 ਟਾਈਮ ਦੀ ਰੋਟੀ ਖਾ ਰਹੇ ਹੋ, ਤੁਹਾਨੂੰ ਆਰਾਮ ਨਾਲ ਮਿਲ ਰਹੀ ਹੈ, ਤੁਸੀਂ ਮਹੀਨੇ 'ਚ ਕੰਮ ਕਰ ਰਹੇ ਹੋ, ਠੀਕ ਹੈ, ਵੀ ਤੁਹਾਡਾ ਗੁਜ਼ਾਰਾ ਚੱਲ ਜਾਂਦਾ, ਤੁਹਾਨੂੰ ਕਿਸੇ ਅੱਗੇ ਹੱਥ ਜੋੜਨ ਦੀ ਲੋੜ ਨਹੀਂ ਪੈਣੀ, ਬਹੁਤ ਆ।
ਬਿਲਕੁਲ। ਹੂੰ ਜੀ।
ਜੇ ਤੁਸੀਂ ਇਸ ਤੋਂ ਗਾਹਾਂ ਗਾਹਾਂ ਵਧੀ ਜਾਓਗੇ, ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਐਦਾਂ ਤਾਂ ਯਾਰ ਕੋਈ ਅੱਗੇ ਵਧ ਹੀ ਨਹੀਂ ਸਕਦਾ।
ਹੂੰ
ਠੀਕ ਹੈ, ਵਧਣ ਦਾ ਤਰੀਕਾ ਹੁੰਦਾ ਇੱਕ, ਇਹ ਨਹੀਂ ਵੀ ਤੁਸੀਂ ਬਹੁਤ ਚੀਜ਼ਾਂ ਤੁਸੀਂ ਆਪਣਾ ਪਰਿਵਾਰ ਵੀ ਇੱਕ ਪਾਸੇ ਕਰ ਦੋ, ਹਨਾ, ਤੇ ਨਹੀਂ ਬੱਚੇ ਕੀ ਕਰ ਰਹੇ ਨੇ ਉਹਦਾ ਵੀ ਨਹੀਂ ਪਤਾ।
ਹੂੰ
ਮਤਲਬ ਉਹ ਤੁਸੀਂ ਸੁੱਖ ਹੈ ਜਿਹੜਾ ਫੈਮਿਲੀ ਦਾ, ਉਹ ਤੁਸੀਂ ਖੋ ਲੈਂਦੇ ਹੋ ਪੈਸੇ ਦੀ ਦੌੜ ਦੇ ਵਿੱਚ ਜਾ ਕੇ।
ਜੀ। ਹੂੰ
ਸੋ ਇਸੇ ਕਰਕੇ ਕਿ ਇਸ ਤਰੀਕੇ ਦੀਆਂ ਫਿਰ ਉਹ ਤਲਾਕ ਤੱਕ ਮਾਮਲੇ ਆ ਜਾਂਦੇ ਨੇ, ਤੇ ਫਿਰ ਇਸ ਤਰੀਕੇ ਦੇ ਨਾਲ ਆ ਜਾਂਦੇ ਕਿ ਕੋਈ ਪੇਰੈਂਟ ਇੰਨਾ ਕੁ ਮਜਬੂਰ ਹੋ ਜਾਂਦਾ ਕਿ ਉਹ ਆਪਣੇ ਬੱਚੇ ਦਾ ਹੀ ਕਤਲ ਕਰ ਦਿੰਦਾ ਸੂਚਨਾ ਸੇਠ ਦੀ ਤਰੀਕੇ ਨਾਲ।
ਹੂੰ
ਸੋ ਜ਼ਿੰਦਗੀ ਜੀਓ, ਮੁਕਾਮ ਹਾਸਲ ਕਰੋ, ਸਫਲਤਾ ਹਾਸਲ ਕਰੋ, ਪਰ ਉਹ ਨਹੀਂ ਕਿ ਖੁਦ ਨੂੰ ਤਬਾਹ ਕਰਕੇ ਕਰੋ।
ਜੀ।
ਤੁਸੀਂ ਖੁਦ ਦੀ ਤੁਹਾਡੀ ਮਾਨਸਿਕ ਹਾਲਤ, ਮੈਂਟਲ ਸਥਿਤੀ ਹੈ ਨਹੀਂ ਠੀਕ, ਤੁਸੀਂ ਆਪਣੇ ਗੋਲ ਦੇ ਪਿੱਛੇ ਭੱਜੀ ਜਾ ਰਹੇ ਹੋ। ਪਹਿਲਾਂ ਸਿਹਤ ਆ, ਗੁਰਦਾਸ ਮਾਨ ਦਾ ਗੀਤ ਸੀ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ।
ਹੂੰ ਪਹਿਲਾਂ ਸਿਹਤ ਜ਼ਰੂਰੀ ਹੈ।
ਹੁਣ ਇਹ ਹੈ ਕਿ ਬਾਕੀ ਦੇ ਕੰਮ ਬਾਅਦ ਚ, ਇਹ ਜਿਹੜੀ ਸਿਹਤ ਹੈ ਹੁਣ ਇਹਦੇ ਚ ਸਭ ਤੋਂ ਜ਼ਿਆਦਾ ਸਿਹਤ ਆ ਹੋ ਗਈ ਹੈ ਕਿ ਜੇ ਤੁਹਾਡੀ ਆਹ ਸਿਹਤ ਠੀਕ ਹੈ ਨਾ ਦਿਮਾਗ ਵਾਲੀ, ਤਾਂ ਤੁਸੀਂ ਠੀਕ ਹੋ, ਤਾਂ ਤੁਸੀਂ ਤੰਦਰੁਸਤ ਹੋ।
ਹੂੰ ਬਿਲਕੁਲ
ਅੱਜ ਬਹੁਤ ਵੱਡੀ ਗਿਣਤੀ 'ਚ ਲੋਕ ਐਸੇ ਨੇ ਕਿ ਜਿਹੜੇ ਮਾਨਸਿਕ ਰੋਗੀ ਹੋ ਰਹੇ ਨੇ, ਛੋਟੀਆਂ-ਛੋਟੀਆਂ ਉਮਰਾਂ ਦੇ ਬੱਚਿਆਂ ਨੂੰ ਡਿਪਰੈਸ਼ਨ ਦਾ ਰੋਗ ਹੋ ਰਿਹਾ।
ਬਿਲਕੁਲ।
ਸੋ ਇਹ ਚੀਜ਼ਾਂ ਚੋਂ ਨਿਕਲਣ ਦੇ ਲਈ ਤੁਹਾਨੂੰ ਇੱਕ ਤਾਂ ਇਹ ਹੈ ਕਿ ਲਾਲਸਾ ਖਤਮ ਕਰਨੀ ਪਊਗੀ, ਭੁੱਖ ਰੱਖੋ ਅੱਗੇ ਜਾਣ ਦੀ, ਵਧਣ ਦੀ, ਪਰ ਉਹ ਆਪਣੇ ਤੇ ਉਹਨੂੰ ਇੰਨਾ ਹਾਵੀ ਨਾ ਹੋਣ ਦਿਓ।
ਹੂੰ
ਸੋ ਮੈਨੂੰ ਲੱਗਦਾ ਕਿ ਸੂਚਨਾ ਸੇਠ ਦੇ ਨਾਲ ਵੀ ਇਦਾਂ ਕੋਈ ਨਾ ਕੋਈ ਗੱਲਬਾਤ ਹੋਣੀ ਹੈ, ਕਿਉਂਕਿ ਘਰ ਵਾਲੇ ਦੇ ਨਾਲ ਤਲਾਕ ਹੋ ਗਿਆ, ਮੇਬੀ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ ਇਸ ਦੇ ਵਿੱਚ, ਕੋਈ ਹੋਰ ਐਂਗਲ ਵੀ ਹੋ ਸਕਦਾ, ਇਹ ਵੀ ਹੋ ਸਕਦਾ ਕਿ ਉਹ ਆਪਣਾ ਧਿਆਨ ਹੈ ਜਿਹੜਾ ਆਪਣੇ ਬੱਚੇ ਤੇ ਨਹੀਂ ਦੇ ਪਾ ਰਹੀ, ਜਾਂ ਉਹ ਵੀ ਗੱਲ ਹੋ ਸਕਦੀ ਜਿਹੜੀ ਆਪਾਂ ਕਿਹਾ ਕਿ ਇਸ ਬਿਮਾਰੀ 'ਚ ਇਹ ਹੁੰਦਾ ਕਿ ਮਾਂ ਜਾਂ ਪਿਤਾ ਇਹ ਸਮਝਦਾ ਵੀ ਸਾਰੀ ਦੁਨੀਆ ਯਾਰ ਚੰਗੀ ਨਹੀਂ ਹੈ, ਮੈਂ ਵੀ ਨਹੀਂ ਰਹਿਣਾ, ਮੈਂ ਆਪਣੇ ਬੱਚੇ ਨੂੰ ਵੀ ਨਹੀਂ ਇੱਥੇ ਰਹਿਣ ਦੇਣਾ।
ਹੂੰ ਬਿਲਕੁਲ।
ਸੋ ਠੀਕ ਹੈ, ਸ਼ਾਂਤੀ ਹੋਣੀ ਬਹੁਤ ਜ਼ਰੂਰੀ ਹੈ, ਤੁਹਾਡੀ ਮਾਨਸਿਕ ਸਟ੍ਰੈਸ ਘੱਟ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਜੀ।
ਸੋ ਮੈਂ ਤਾਂ ਇਹ ਕਹਿਣਾ ਕਿ ਜਦੋਂ ਵੀ ਤੁਸੀਂ ਕੰਮ ਤੋਂ ਜਾਂਦੇ ਹੋ ਨਾ, ਦਿਨ ਭਰ ਤੁਸੀਂ ਸਾਰੇ ਕੰਮ ਕਰਦੇ ਹੋ, ਕੰਮ ਤੋਂ ਜਾ ਕੇ ਤੁਹਾਨੂੰ ਹਰ ਇੱਕ ਬੰਦੇ ਨੂੰ ਥੋੜ੍ਹਾ ਜਿਹਾ ਸਮਾਂ ਐਸਾ ਕੱਢਣਾ ਚਾਹੀਦਾ ਕਿ ਤੁਹਾਨੂੰ ਦੇਖਣਾ ਚਾਹੀਦਾ ਕਿ ਤੁਹਾਨੂੰ ਮਾਨਸਿਕ ਸ਼ਾਂਤੀ ਕਿੱਥੇ ਮਿਲਦੀ ਹੈ।
ਹੂੰ
ਕਿ ਫਿਲਮ ਦੇਖ ਕੇ ਮਿਲਦੀ ਹੈ, ਟੀਵੀ ਦੇਖ ਕੇ ਮਿਲਦੀ ਹੈ, ਉਹ ਕਰ ਲਓ। ਕਿ ਤੁਹਾਨੂੰ ਗਰਾਊਂਡ ਜਾ ਕੇ ਖੇਡ ਕੇ ਮਨ ਤੁਹਾਡਾ ਠੀਕ ਹੋ ਰਿਹਾ, ਉਹ ਕਰ ਲਓ।
ਹੂੰ
ਕਿ ਤੁਹਾਨੂੰ ਪਰਿਵਾਰ 'ਚ ਬਹਿ ਕੇ ਗੱਲਾਂ ਕਰਨ ਦੇ ਨਾਲ ਇਹ ਚੀਜ਼ ਹਲਕਾ ਹੁੰਦਾ, ਉਹ ਕਰ ਲਓ। ਕਿ ਤੁਹਾਨੂੰ ਸ਼ਾਂਤ ਰਹਿ ਕੇ ਘੰਟਾ ਤੁਹਾਡਾ ਦਿਮਾਗ ਸੈੱਟ ਹੁੰਦਾ ਤਾਂ ਉਹ ਕਰ ਲਓ, ਉਹ ਕਰ ਲੈਣਾ ਚਾਹੀਦਾ।
ਬਿਲਕੁਲ। ਹੂੰ
ਸੋ ਦਿਨ 'ਚ ਸਾਰੇ ਬੰਦੇ ਨੇ ਆਪਣੇ ਪਰਿਵਾਰਾਂ ਦੇ ਲਈ ਅਸੀਂ ਸਾਰੇ ਕਮਾਉਂਦੇ ਆ, ਪਰ ਕੰਮ ਤੋਂ ਵਿਹਲੇ ਹੋ ਕੇ ਪਰਿਵਾਰ ਨੂੰ ਵੀ ਸਮਾਂ ਦੇਣਾ, ਪਰ ਨਾਲ ਦੀ ਨਾਲ ਖੁਦ ਦੀ ਮੈਂਟਲ ਸਥਿਤੀ ਨੂੰ ਵੀ ਤੁਸੀਂ ਠੀਕ ਰੱਖਣਾ।
ਜੀ। ਹੂੰ
ਸੋ ਜਿਸ ਹਿਸਾਬ ਦੇ ਨਾਲ, ਜਿਹੜੀ ਤਕਨੀਕ ਦੇ ਨਾਲ ਤੁਸੀਂ ਇਹ ਮਨ ਦਾ ਬੋਝ ਹੌਲਾ ਜਾਂ ਧਿਆਨ ਕਿਸੇ ਹੋਰ ਪਾਸੇ ਜਿਹੜੀ ਤੁਹਾਡੀ ਚੀਜ਼ ਲਾ ਦੇ, ਉਹ ਜ਼ਰੂਰ ਕਰਨੀ ਚਾਹੀਦੀ ਆ। ਅੱਧਾ ਘੰਟਾ ਜਾਂ 2 ਘੰਟੇ ਵੱਧ ਤੋਂ ਵੱਧ ਇਹ ਕਰਨਾ ਚਾਹੀਦਾ।
ਜੀ।
ਸੋ ਇਹਨਾਂ ਚੀਜ਼ਾਂ ਦੇ ਵੱਲ ਲੋਕਾਂ ਨੂੰ ਖਾਸ ਧਿਆਨ ਦੇਣਾ ਪਊਗਾ। ਦੁਨੀਆ ਬਹੁਤ ਤੇਜ਼ੀ ਨਾਲ ਦੌੜ ਰਹੀ ਹੈ, ਉਸੇ ਸਪੀਡ ਦੇ ਨਾਲ ਹਰ ਇੱਕ ਇਨਸਾਨ ਚਾਹੁੰਦਾ ਕਿ ਮੈਂ ਵੀ ਦੌੜਾਂ, ਮੈਂ ਉਹਦੋਂ ਅੱਗੇ, ਉਹ ਕਹਿੰਦਾ ਮੈਂ ਉਹਦੇ ਤੋਂ ਅੱਗੇ ਹੋਵਾਂ।
ਹੂੰ
ਇਸੇ ਚੱਕਰਾਂ 'ਚ ਮਾਨਸਿਕ ਜਿਹੜਾ ਹੈਲਥ ਹੈ ਉਹ ਡਾਊਨ ਹੋ ਰਹੀ ਹੈ ਬੰਦੇ ਦੀ। ਤੇ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਮਾਂ ਜਾਂ ਫਿਰ ਪਿਤਾ ਆਪਣੇ ਹੀ ਸਗੇ ਪੁੱਤਰ ਨੂੰ ਮਾਰ ਦਿੰਦਾ ਹੈ ਜਾਂ ਫਿਰ ਖੁਦਕੁਸ਼ੀ ਕਰ ਲੈਂਦਾ।
ਜੀ।